ਸ਼ੁਭ ਨਾਮ?
ਰਜਿੰਦਰਪਾਲ ਸਿੰਘ।
ਰਜਿੰਦਰਪਾਲ ਜੀ, ਆਪਣਾ ਕੀ ਦਾ ਹੋਇਆ ਵਾ ਆਪਣੇ ਘਰ ਜਿਹੜਾ ਹਾਦਸਾ?
ਸ਼ਾਰਟ ਸਰਕਟ ਹੋਇਆ।
ਤੇ ਕਿੱਦਾਂ ਉਹ ਘਰ ਕੋਈ ਹੈਗਾ ਸੀ?
ਘਰ ਸਾਰੇ ਸੀਗੇ, ਉੱਦਾਂ ਦੂਸਰੇ ਕਮਰੇ 'ਚ ਸੀਗੇ ਤੇ ਬੇਟੇ ਨੇ ਆ ਕੇ ਤਾਂ ਦੱਸਿਆ ਕਿ ਉਧਰ ਪਾਪਾ ਧੂੰਆਂ ਆ ਰਿਹਾ, ਤੇ ਫਿਰ ਅਸੀਂ ਜਦੋਂ ਜਾ ਕੇ ਦੇਖਿਆ ਤੇ ਸਾਰੀ ਅੱਗ ਫੈਲ ਗਈ।
ਬੇਟੇ ਦਾ ਨਾਮ ਤੇ ਉਮਰ ਕੀ ਸੀਗੀ? ਬੇਟੇ ਦਾ ਨਾਮ ਤੇ
ਉਸ ਕਮਰੇ 'ਚ ਉਸ ਟਾਈਮ ਕੋਈ ਹੈਗਾ ਸੀ?
ਜਸਨੂਰ, ਜਸਨੂਰ।
ਉਸ ਟਾਈਮ ਉਸ ਕਮਰੇ 'ਚ ਕੋਈ ਹੈਗਾ ਸੀ ਭਾਈ?
ਹਾਂ, ਨਹੀਂ, ਉਸ ਕਮਰੇ 'ਚ ਨਹੀਂ ਸੀਗਾ ਜੀ।
ਤੇ ਆਪਣਾ ਫਿਰ ਹੁਣ ਕਿੰਨਾ ਕੁ ਨੁਕਸਾਨ ਹੋ ਗਿਆ ਵਾ ਭਾਈ?
ਸਰ, ਇਹ ਤਾਂ ਹੁਣ ਦੇਖ ਕੇ ਹੀ ਆ, ਕਿਉਂਕਿ ਜੁਐਲਰੀ ਵੀ ਉੱਧਰ ਪਈ ਸੀ, ਅਲਮਾਰੀ ਵੀ ਉੱਧਰ ਪਈ ਸੀ।
ਤੇ ਆਪਣਾ ਕੀ ਕਹਿੰਦੇ, ਕੀ ਕੰਮ ਕਰਦੇ ਭਾਈ?
ਸਰ, ਸਾਡਾ ਕੇਟਰਿੰਗ ਦਾ ਕੰਮ ਹੈ।
ਪਰਿਵਾਰ ਦੇ ਵਿੱਚ ਟੋਟਲ ਕਿੰਨੇ ਸਦੱਸਿਆ ਹੈਗੇ?
ਚੌਵੀ ਤੇਈ ਪੰਜ ਚੌਵੀ ਛੇ ਜਣੇ ਉੱਪਰ ਰਹਿੰਦੇ ਆ ਕੇ ਥੱਲੇ ਉੱਪਰ ਚਾਰ ਜਣੇ, ਦਸ ਜਣੇ ਰਹਿੰਦੇ ਆ।
ਹਾਂਜੀ ਸਰ।
ਜਿਹੜੀ ਅੱਗ ਲੱਗੀ ਹੈ, ਕੀ ਮਾਮਲਾ ਵਾ ਸਾਰਾ?
ਸਾਨੂੰ ਕਾਲ ਆਈ ਹੈ, ਗ੍ਰੀਨ ਮਾਲ ਰੋਡ ਕਿਸੇ ਘਰ ਦੇ ਵਿੱਚ ਅੱਗ ਲੱਗੀ ਹੈ। ਆਏ ਆ ਤਾਂ ਦੇਖਿਆ ਤਾਂ ਅੱਗ ਬਹੁਤ ਜ਼ਿਆਦਾ ਸੀ, ਅੱਗ ਤਾਂ ਬਾਹਰ ਤੱਕ ਸੀ। ਅੱਗ ਤੇ ਹੁਣ ਕਾਬੂ ਪਾ ਲਿਆ ਤੇ ਇਹਨਾਂ ਦਾ ਕੋਈ ਘਰੇਲੂ ਸਮਾਨ ਸਮੂਨ ਸੀਗਾ।
ਕਿੰਨੀਆਂ ਗੱਡੀਆਂ ਲੱਗੀਆਂ ਅੱਗ ਬੁਝਾਉਣ ਦੇ ਲਈ?
ਦੋ ਲੱਗ ਗਈਆਂ।
ਦੋ।
ਤੇ ਕੋਈ ਜਾਨੀ ਨੁਕਸਾਨ ਜਾਂ ਕੋਈ ਹੋਰ ਵਜ੍ਹਾ?
ਜਾਨੀ ਨੁਕਸਾਨ ਨਹੀਂ, ਬੱਚੇ ਸੀਗੇ ਅੰਦਰ ਤੇ ਮੌਕੇ ਤੇ ਆ ਕੇ ਬੱਚੇ ਕੱਢ ਲਏ ਬਾਹਰ।
ਹੂੰ। ਅੱਗ ਲੱਗਣ ਦਾ ਕਾਰਨ ਕੀ ਸਾਹਮਣੇ ਆਇਆ?
ਕਾਰਨ ਤਾਂ ਨਹੀਂ ਦੱਸਿਆ ਉਹਨਾਂ ਨੇ, ਹੁਣ ਮਾਲਕਾਂ ਨੂੰ ਪਤਾ ਹੋਊਗਾ। ਤਾਂ ਹੀ ਤਾਂ ਅੱਗ ਲੱਗੀ ਤੇ ਆਏ ਤਾਂ ਆ ਕੇ ਅੱਗ ਬੁਝਾਈ।
ਘਰ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਨੁਕਸਾਨ ਜੋ ਘਰ 'ਚ ਫਰਨੀਚਰ ਵਗੈਰਾ ਸੀਗਾ, ਹੁਣ ਕੈਸ਼ ਕੁਸ਼ ਖੋਲ ਕੇ ਦੇਖਣਗੇ।
ਹੂੰ ਹੂੰ
ਵੈਸੇ ਤਾਂ ਚਲੋ ਪਰਮਾਤਮਾ ਸੁੱਖ ਰੱਖੇ, ਠੀਕ ਹੋ ਗਈ।
ਸਾਰੇ ਘਰ ਦੇ ਵਿੱਚ ਅੱਗ ਲੱਗੀ ਹੈਗੀ ਜਾਂ ਫਿਰ ਸਿਰਫ ਇੱਕ ਸਾਈਡ ਲੱਗੀ ਆ?
ਨਹੀਂ, ਇੱਕ ਰੂਮ ਤੋਂ ਅਸੀਂ ਅੱਗੇ ਵਧਣ ਨਹੀਂ ਦਿੱਤੀ। ਇੱਕ ਕਮਰੇ ਸੀ, ਉਹ ਆਹੀ ਮੌਕੇ ਤੇ ਆ ਕੇ ਉੱਥੇ ਕੰਟਰੋਲ ਕਰ ਲਿਆ।
ਸਿਰਫ।
ਵੱਡੀ ਤੋਂ ਵੱਡੀ ਸਮੱਸਿਆ ਦਾ ਸੌ ਪਰਸੈਂਟ ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ, ਤਿਹੱਤਰ ਚਾਰ ਸੌ ਨੌਂ ਛੱਤੀ ਚਾਰ ਸੌ ਅਠਾਸੀ।